ਮੁੱਖ ਮੰਤਰੀ bhagwant Mann ਵੱਲੋਂ ਦਾਅਵੇ ਕੀਤੇ ਜਾ ਰਹੇ ਹਨ ਕਿ aam Aadmi party Punjab ਦੇ ਵਿੱਚ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ। bhagwant Mann ਦੇ ਤੇਰਾਂ ਸੀਟਾਂ ਜਿੱਤਣ ਦੇ ਦਾਅਵੇ ਬਾਰੇ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਕੀ ਬੋਲੇ, ਸੁਣੋ ਇਸ ਵੀਡੀਓ ਦੇ ਵਿੱਚ।
ਇਹ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ ਤੇਰਾਂ ਜ਼ੀਰੋ, ਮਤਲਬ ਤੇਰਾਂ ਪਾਰ ਨਿਕਲਾਂਗੇ, ਤੇ ਦੂਜੀ ਕੇਂਦਰ ਦੀ ਸਰਕਾਰ ਹੈ, ਉਹ ਕਹਿੰਦੀ ਚਾਰ ਸੌ ਪਾਰ। ਤੇ ਨਾ ਤੇਰਾਂ ਪਾਰ ਆਲਿਆਂ ਕੋਲ ਬੰਦੇ ਲੱਭਦੇ ਆ, ਕਦੇ ਇੱਥੋਂ ਚੋਰੀ ਕਰਦੇ ਆ, ਕਦੇ ਉੱਥੋਂ ਚੋਰੀ ਕਰਦੇ ਆ, ਕਿਸੇ ਨੂੰ ਕੋਈ ਲਾਲਚ ਦਿੰਦੇ ਆ, ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਚੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ, ਪਹਿਲਾਂ ਚੋਰ ਦੱਸਦੇ ਸੀ, ਹੁਣ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ। ਚੱਬੇਵਾਲ ਸਾਹਿਬ ਦੀ ਇਨਕੁਆਇਰੀ ਅਸੀਂ ਤਾਂ ਨਹੀਂ ਕਰਾਈ। ਇਹ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਹੈ, ਵਜ਼ੀਰਾਂ ਨੂੰ ਟਿਕਟਾਂ ਦੇਣੀਆਂ, ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ। ਜੇ ਲੋਕਾਂ ਨੇ ਵਜ਼ੀਰਾਂ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮਾਂ ਹੀ ਨਹੀਂ ਪੈਂਦੀ। ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ। ਔਰ ਇਹ ਦਿਨ ਦੂਰ ਨਹੀਂ ਕਿ ਚਾਰ ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਊ। ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ, ਫੇਰ ਤਾਂ ਕੋਈ ਏਕਨਾਥ ਸ਼ਿੰਦੇ, bhagwant Mann ਵਰਗਾ ਆਊ, ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ, ਇਹਨਾਂ ਦੇ ਐਮਐਲਏ ਕੁਝ ਬਚ ਗਏ, ਤੇ ਫਿਰ ਕੁਲਤਾਰ ਸਿੰਘ ਸੰਧਵਾਂ ਆਊ। ਇਹ ਤਾਂ ਸੱਚੀ ਗੱਲ। ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ ਚਾਰ ਸੌ ਪਾਰ, ਉਹਨਾਂ ਨੂੰ ਆਪ ਨਹੀਂ ਲੱਭਦਾ। ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਕਿ ਧਿਆਨ ਨਾਲ ਵੇਖਣਾ ਪੈਂਦਾ ਕਿ ਇਹ ਕਾਂ ਪੁਰਾਣੀ ਕਾਂਗਰਸ ਪਾਰਟੀ ਹੈ ਕਿ ਨਵੀਂ ਭਾਜਪਾ। ਤੁਸੀਂ ਜਾਖੜ ਸਾਹਿਬ ਨੂੰ ਵੇਖੋ, ਬਿੱਟੂ ਜੀ ਨੂੰ ਵੇਖੋ। ਬਿੱਟੂ ਨੇ ਤਾਂ ਵੈਸੇ ਕਮਾਲ ਹੀ ਕਰਤੀ ਨਾ, ਨਵੇਂ ਜ਼ਮਾਨੇ ਦਾ ਬੇਟਾ ਹੀ ਬਣ ਗਿਆ। ਇਹ ਬੇਅੰਤ ਸਿੰਘ ਹੋਰਾਂ ਦੀ ਪੱਗ ਹੀ ਲੈ ਕੇ ਭੱਜ ਉੱਠਿਆ, ਜਿਹੜੇ ਮਤਲਬ ਜਿਹਨੂੰ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ। ਮਤਲਬ ਜਦੋਂ ਇਹ ਜਿਹੇ ਕਿਰਦਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਿਹਾ, ਫਿਰ ਕੁਝ ਹੋ ਸਕਦਾ। ਤਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ ਚਾਰ ਸੌ ਪਾਰ ਵਾਲਿਆਂ ਦੀ ਜਾਂ ਤੇਰਾਂ ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ।
ਸਰ, ਤੁਸੀਂ ਆਪ ਇਲੈਕਸ਼ਨ ਲੜ ਰਹੇ ਹੋ?
ਹਾਂਜੀ, ਮੈਂ ਤਾਂ ਹਲੇ ਤੱਕ ਲੜਾਉਣ ਤੇ ਹੀ ਆ ਜੀ, ਤੁਸੀਂ ਨਾ ਲੜਾ ਦਿਓ ਕਿਸੇ ਨਾਲ। ਵੈਸੇ ਹਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਹੀ ਡਿਊਟੀ। ਹਾਂਜੀ, ਅੱਜ ਤਾਂ ਗੁਰਦਾਸਪੁਰ 'ਚ ਲੜਨ ਆਏ ਆ, ਤੁਹਾਡਾ ਪਿਆਰ ਲੈਣ ਆਏ ਆ, ਲੋਕਾਂ ਦੇ ਮੁੱਦੇ ਲੈ ਕੇ ਆਏ ਆ, ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨ ਆਏ ਆ।
ਤੁਹਾਡਾ ਕੋਰਟ ਆ।